ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ, ਕਿੰਨੀਆਂ ਰੀਝਾਂ ਨਾਲ ਬਣਾਇਆ ਸੀ।
ਉਹ ਬੀਜੀ ਜਾਣਾ ਕਿੱਥੇ ਆ, ਪਤਾ ਨਹੀਂ ਆਪਣਾ ਬੀਪੀ ਘਟਿਆ ਕਿ ਵਧਿਆ ਵਾ, ਤੇ ਮੈਂ ਕਿਹਾ ਜਾ ਕੇ ਚੈੱਕ ਕਰਾ ਕੇ ਆਉਣਾ ਢਿੱਲੋਂ ਕੋਲ।
ਹੂੰ। ਚਲੋ ਉਹ ਤੇ ਪੁੱਤ ਕਰਾਇਆ, ਸਰੀਰ ਤੇ ਤੇਰਾ ਠੰਡਾ ਹੋ। ਹਾਂ, ਮੇਰਾ ਇਰਾਦਾ ਸੀਗਾ ਵੀ ਆਹੋ ਚੂੜੀਆਂ ਜਿਹੜੀਆਂ ਦੋ ਪੋਤ ਨੂੰਹ ਨੂੰ ਪਾਵਾਂਗੀ ਤੇ ਦੋ ਮੈਂ ਉਹ ਕੁੜੀ ਦੀ ਨੂੰਹ ਨੂੰ ਪਾ ਦਾਂਗੀ, ਤੇ ਹੁਣ ਲੋੜ ਪੈ ਗਈ ਆ, ਵੇਚਣੀਆਂ ਹੀ ਪੈਣੀਆਂ ਨੇ। ਚਲੋ ਕੋਈ ਗੱਲ ਨਹੀਂ, ਫੇਰ ਬਣ ਜਾਣਗੀਆਂ, ਰੱਬ ਦੇਵੇਗਾ ਤੇ ਪਾ ਦਾਂਗੀ ਫੇਰ ਬਣਾ ਕੇ। ਕੋਈ ਨਹੀਂ, ਮੁੰਡੇ ਨੂੰ ਤੇ ਦਵਾਂ ਵਿਚਾਰੇ ਨੂੰ।
ਉਹ ਨਹੀਂ ਬੀਜੀ, ਮੇਰੇ ਕੋਲ ਤਾਂ ਨਹੀਂ ਇਹ ਕੰਮ ਹੁੰਦਾ ਤੇ ਨਾ ਮੈਂ ਕਰਨਾ ਹੀ।
ਪੁੱਤ, ਇਹ ਕੰਮ ਕਰਨਾ ਹੀ ਪੈਣਾ। ਤੂੰ ਜਦੋਂ ਫਿਰਨਾ ਨਾ ਏਦਾਂ ਮੂੰਹ ਜਿਹਾ ਢਿੱਲਾ ਕਰਕੇ ਤੇ ਮੇਰੇ ਕੋਲ ਨਹੀਂ ਵੇਖਿਆ ਜਾਂਦਾ, ਤੇ ਮੈਂ ਇਹਨਾਂ ਚੀਜ਼ਾਂ ਨੂੰ ਕੀ ਕਰਨਾ ਵਾ ਹੈਂ? ਇਹਨਾਂ ਨੂੰ ਮੈਂ ਰੱਖ ਛੱਡਾਂ ਅੰਦਰ ਸਾਂਭ ਕੇ ਤੇ ਤੂੰ ਤੁਰਿਆ ਫਿਰੇ ਏਦਾਂ ਹੀ। ਲੋੜ ਵੀ ਤੈਨੂੰ ਅੱਜ ਲੋੜ ਆ ਤੈਨੂੰ ਤੇ ਮੈਂ ਇਹਨਾਂ।